ਭਰਾ ਹੀ ਆ। ਭਰਾ ਹੀ ਆ। ਤੁਹਾਨੂੰ ਨਹੀਂ ਸਮਝ ਆਉਂਦਾ ਵੀ ਆਹ ਕੀ ਗੱਲ ਹੈ? ਤੁਹਾਨੂੰ ਆਹ ਬੱਚੇ ਹੈਗੇ ਨਹੀਂ ਤੁਹਾਡੇ? ਪਹਿਲੇ ਕਾਹਦੇ ਵਾਸਤੇ ਕਰਦੇ ਸੀ ਮੈਨੂੰ ਦੱਸ? ਜਿਹੜਾ ਪਹਿਲੇ ਵੀ ਕਰਦਾ, ਹੁਣ ਵੀ ਕਰਦਾ ਹੈਗਾ। ਤੂੰ ਜਿੰਨਾ ਮਰਜ਼ੀ ਸਮਝਾ ਲੈ ਇਹਨੂੰ। ਤੁਹਾਨੂੰ ਨਹੀਂ ਪਤਾ ਲੱਗਾ ਵੀ ਤੁਹਾਡੇ ਆ ਬੱਚੇ ਛੋਟੇ ਛੋਟੇ ਵੀ ਇਹ ਕਿੱਥੇ ਜਾਣਗੇ? ਉਹ ਇਹਦੇ ਕੁਛ ਤਾਂ ਸ਼ਰਮ ਕਰ ਲਓ, ਪੰਜਾਬ ਨੂੰ ਕਿਸੇ ਪਾਸੇ ਤਾਂ ਲੈ ਰਹਿਣ ਦਿਓ। ਜਾਂ ਤਾਂ ਉਹਨੇ ਪੂਰਾ ਮਹਿਲ ਬਣਾਇਆ ਹੋਇਆ ਨਾ, ਤੁਸੀਂ ਰੋਟੀ ਕੋਠੀ ਬਣਾ ਪਾਈ। ਜੇ ਬਣੀ ਉਹਦੀ ਤਾਂ ਉਹ ਵੀ ਢਾਹ ਦੇਣੀ ਹੁਣ। ਸਾਰਾ ਪਰਿਵਾਰ ਤੁਸੀਂ ਨਾਲ ਰਹਿੰਦਾ, ਤੁਸੀਂ ਬੰਦੇ ਨੂੰ ਸਮਝਾ ਨਹੀਂ ਸਕਦੇ ਕਿੱਥੇ ਤੱਕ ਇਹਦਾ ਗੱਲ ਚੱਲਦੀ ਵੀ ਹਾਂ ਵੀ ਕਿੱਥੇ ਕਰ ਰਿਹਾ, ਕਿੱਥੇ ਕਰ ਰਿਹਾ।
ਨਹੀਂ ਭਾਈ, ਹੁਣ ਤੇ ਇਦਾਂ ਦਾ ਕੋਈ ਸੀਨ ਪਾਣੀ ਨਹੀਂ ਹੈਗਾ। ਪਹਿਲਾਂ ਹੀ ਲਾਗਤ ਬਾਜੀ ਨਾਲ ਲਈ।
ਅੱਜ ਦੀ ਗੱਲ ਹੈ। ਲਾਗਤ ਬਾਜੀ ਨਹੀਂ ਗੱਲ।
ਘਰੇ ਉਹ ਨਹੀਂ ਰਹਿੰਦੇ।
ਨਾ ਨਾ ਨਾ।
ਘਰੇ ਮੈਂ ਆਪਣੇ ਕੰਮ ਕਰਦੇ ਰਹਿਣਾ, ਹੁਣ ਏਦਾਂ ਦਾ ਕੋਈ ਕੰਮ ਨਹੀਂ।
ਲਾਗਤਬਾਜੀ ਉਰੇ ਕੋਈ ਨਹੀਂ ਗਿਆ। ਜੋ ਸਹੀ ਹੈ ਉਹ ਲੋਕੀ ਦੱਸਦੇ ਹੈਗੇ, ਸਾਨੂੰ ਪਤਾ ਲੱਗ ਜਾਂਦਾ ਹੈਗਾ। 15 ਦਿਨਾਂ ਬਾਅਦ ਦੇਖ ਕੇ ਫਿਰ ਆਏਗੇ।
ਨਹੀਂ ਕਿੱਥੇ ਭਾਈ, ਮੈਂ ਤੇ ਘਰੇ ਨਹੀਂ ਰਹਿਣ ਦਿਆ, ਮੈਂ ਕਿੱਥੇ ਆ ਜਾਣਾ ਵਾ?
ਸਾਰੀ ਸਾਡੀ ਫੈਮਿਲੀ ਉਰੇ ਰਹਿੰਦੀ ਹੈਗੀ, ਜੇ ਇਹ ਇਹੋ ਜਿਹੇ ਇੱਥੇ ਰਹਿਣਗੇ ਤੇ ਕੰਮ ਖਰਾਬ ਹੈਗਾ। ਜਿਹੜੇ ਮਾੜੇ ਬੰਦੇ ਪਿਆਰ ਨਾਲ ਸਮਝਾ ਦਿੰਦੇ ਇੱਕ ਵਾਰੀ, ਦੋ ਵਾਰੀ, ਹਨਾ, ਤੀਜੀ ਵਾਰੀ ਸਰਪੰਚ ਨੇ ਸਮਝਾਤਾ, ਅਸੀਂ ਵੀ ਸਮਝਾਤਾ, ਫਿਰ ਹੁਣ ਤਾਂ ਤੇਰੇ ਜੁੱਤੀ ਦੇ ਯਾਰ ਨੇ ਵੀ ਤੈਨੂੰ ਇੱਥੇ ਰਹਿਣ ਨਹੀਂ ਦਿੰਦਾ। ਇੰਨੀ ਗਰੰਟੀ ਦੇ ਰਹਿਣ ਨਹੀਂ ਦਿੰਦਾ।
ਚਲੋ ਸਰ ਜੀ, ਵਧੀਆ ਗੱਲ ਹੈ।
ਹਨਾ ਜੀ? ਬਾਤ ਬਾਤ ਬਹੁਤ ਵਧੀਆ। ਸਾਨੂੰ ਭਾਈ ਇਹਨਾਂ ਦੱਸ ਦਿਓ ਵੀ ਆ ਗਿਆ, ਮੈਂ ਆਪੇ ਪਾ ਲੈਣਾ, ਮੇਰੀ ਗਰੰਟੀ ਹੈ।
ਸਰ, ਸਹੀ ਆ।
ਇਸ ਗੱਲ ਨੂੰ ਤੁਸੀਂ ਮੰਨਦੇ ਹੋ ਨਾ ਕਿ ਨਹੀਂ ਵੀ ਸਾਲਾ ਵੀ ਆ ਕੋਰਟ ਜਿਹੜਾ ਖਤਮ ਹੋਣਾ ਚਾਹੀਦਾ ਹੈਗਾ? ਤੁਹਾਨੂੰ ਆਹ ਦੇਖੋ, ਛੋਟੇ ਛੋਟੇ ਬੱਚੇ ਹੈਗੇ।
ਹਾਂਜੀ ਹਾਂਜੀ।
ਫਿਰ ਤੁਹਾਡੇ ਹੀ ਬੱਚੇ ਹੈਗੇ, ਤੁਹਾਡਾ ਹੀ ਮਹੱਲਾ ਹੈਗਾ।
ਹਾਂਜੀ ਹਾਂਜੀ।
ਜੇ ਆਪਾਂ ਇਹੋ ਜਿਹਾ ਨਹੀਂ ਨੱਥ ਪਾਵਾਂਗੇ ਤਾਂ ਕਿੱਥੋਂ ਕਰਾਂਗੇ? ਪਿਆਰ ਨਾਲ ਵੀ ਸਮਝਾ ਕੇ ਦੇਖ ਲਿਆ, ਨਹੀਂ ਮੰਨਿਆ, ਹੈਨਾ? ਹੁਣ ਤਾਲਾ ਲੱਗਾ ਉੱਪਰ ਦੀ ਆਇਆ, ਭੱਜ ਲਿਆ। ਭੱਜੇ ਕਿੱਥੋਂ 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 ਭੱਜਿਆ। ਸਰਪੰਚ ਨੂੰ ਤੂੰ ਖੁਲਾਣਾ ਹੈ ਨਾਲ ਮੇਰੇ। ਹਾਂ, ਖੁਲਾਣਾ ਹੈਗਾ।
ਆਹ ਮੋਟਰਸਾਈਕਲ ਫੜ ਕੇ ਨਾ ਉਹ ਚਾਰ ਮੁੰਡੇ ਨੂੰ ਨਹੀਂ ਫੜ ਕੇ ਚੜਾ ਕੇ।
ਠੀਕ ਹੈ ਨਾ? ਜੇ ਕੋਈ ਲਿਖਾ ਪੜ੍ਹੀ ਕਰਨੀ ਮੇਰੇ ਤੋਂ ਕਰਾ ਲਿਓ, ਕੋਈ ਗੱਲ ਨਹੀਂ, ਪਰ ਇਹ ਨਹੀਂ ਵੀ ਇਹ ਮਾੜਾ ਕੰਮ ਕਰ। ਕੋਠੀ ਕਿੱਥੋਂ ਬਣਾ ਲੈਣੀ? ਸਾਡੇ ਤੋਂ ਅਗਲੇ ਕੋਠੀ ਬਣੀ ਨਹੀਂ। ਤੇ ਰੱਖੀਆਂ ਨੇ ਮੱਝਾਂ ਮੁੱਝਾਂ ਰੱਖੀਆਂ, ਰੱਖੀਆਂ ਨੇ ਮੱਝਾਂ ਮੁੱਝਾਂ ਰੱਖੀਆਂ। ਉਹੀ ਹੈ।
ਮਾਵਾਂ ਰੋਂਦੀਆਂ, ਭੈਣਾਂ ਰੋਂਦੀਆਂ, ਜਿਹੜੇ ਨਸ਼ੇ ਕਰਦੇ।
ਉਹ ਤੁਹਾਨੂੰ ਨਹੀਂ ਸਮਝ ਆਉਂਦਾ ਵੀ ਆਹ ਕੀ ਗੱਲ ਹੈ? ਤੁਹਾਨੂੰ ਆਹ ਬੱਚੇ ਹੈਗੇ ਨਹੀਂ ਤੁਹਾਡੇ? ਪਹਿਲੇ ਕਾਹਦੇ ਵਾਸਤੇ ਕਰਦੇ ਸੀ ਮੈਨੂੰ ਦੱਸ? ਜਿਹੜਾ ਪਹਿਲੇ ਵੀ ਕਰਦਾ, ਹੁਣ ਵੀ ਕਰਦਾ ਹੈਗਾ। ਤੂੰ ਜਿੰਨਾ ਮਰਜ਼ੀ ਸਮਝਾ ਲੈ ਇਹਨੂੰ। ਤੁਹਾਨੂੰ ਨਹੀਂ ਪਤਾ ਲੱਗਾ ਵੀ ਤੁਹਾਡੇ ਆ ਬੱਚੇ ਛੋਟੇ ਛੋਟੇ ਵੀ ਇਹ ਕਿੱਥੇ ਜਾਣਗੇ? ਉਹ ਇਹਦੇ ਕੁਛ ਤਾਂ ਸ਼ਰਮ ਕਰ ਲਓ, ਪੰਜਾਬ ਨੂੰ ਕਿਸੇ ਪਾਸੇ ਤਾਂ ਲੈ ਰਹਿਣ ਦਿਓ। ਜਾਂ ਤਾਂ ਉਹਨੇ ਪੂਰਾ ਮਹਿਲ ਬਣਾਇਆ ਹੋਇਆ ਨਾ, ਤੁਸੀਂ ਰੋਟੀ ਕੋਠੀ ਬਣਾ ਪਾਈ। ਜੇ ਬਣੀ ਉਹਦੀ ਤਾਂ ਉਹ ਵੀ ਢਾਹ ਦੇਣੀ ਹੁਣ। ਸਾਰਾ ਪਰਿਵਾਰ ਤੁਸੀਂ ਨਾਲ ਰਹਿੰਦਾ, ਤੁਸੀਂ ਬੰਦੇ ਨੂੰ ਸਮਝਾ ਨਹੀਂ ਸਕਦੇ ਕਿੱਥੇ ਤੱਕ ਇਹਦਾ ਗੱਲ ਚੱਲਦੀ ਵੀ ਹਾਂ ਵੀ ਕਿੱਥੇ ਕਰ ਰਿਹਾ, ਕਿੱਥੇ ਕਰ ਰਿਹਾ।
ਨਹੀਂ ਭਾਈ, ਹੁਣ ਤੇ ਇਦਾਂ ਦਾ ਕੋਈ ਸੀਨ ਪਾਣੀ ਨਹੀਂ ਹੈਗਾ। ਪਹਿਲਾਂ ਹੀ ਲਾਗਤ ਬਾਜੀ ਨਾਲ ਲਈ।
ਅੱਜ ਦੀ ਗੱਲ ਹੈ। ਲਾਗਤ ਬਾਜੀ ਨਹੀਂ ਗੱਲ।
ਘਰੇ ਉਹ ਨਹੀਂ ਰਹਿੰਦੇ।
ਨਾ ਨਾ ਨਾ।
ਘਰੇ ਮੈਂ ਆਪਣੇ ਕੰਮ ਕਰਦੇ ਰਹਿਣਾ, ਹੁਣ ਏਦਾਂ ਦਾ ਕੋਈ ਕੰਮ ਨਹੀਂ।
ਲਾਗਤਬਾਜੀ ਉਰੇ ਕੋਈ ਨਹੀਂ ਗਿਆ। ਜੋ ਸਹੀ ਹੈ ਉਹ ਲੋਕੀ ਦੱਸਦੇ ਹੈਗੇ, ਸਾਨੂੰ ਪਤਾ ਲੱਗ ਜਾਂਦਾ ਹੈਗਾ। 15 ਦਿਨਾਂ ਬਾਅਦ ਦੇਖ ਕੇ ਫਿਰ ਆਏਗੇ।
ਨਹੀਂ ਕਿੱਥੇ ਭਾਈ, ਮੈਂ ਤੇ ਘਰੇ ਨਹੀਂ ਰਹਿਣ ਦਿਆ, ਮੈਂ ਕਿੱਥੇ ਆ ਜਾਣਾ ਵਾ?
ਸਾਰੀ ਸਾਡੀ ਫੈਮਿਲੀ ਉਰੇ ਰਹਿੰਦੀ ਕਿ ਜੇ ਇਹ ਇਹੋ ਜਿਹੇ ਇੱਥੇ ਰਹਿਣਗੇ ਤੇ ਕੰਮ ਖਰਾਬ ਹੈਗਾ। ਜਿਹੜੇ ਮਾੜੇ ਬੰਦੇ ਪਿਆਰ ਨਾਲ ਸਮਝਾ ਦਿੰਦੇ ਇੱਕ ਵਾਰੀ, ਦੋ ਵਾਰੀ, ਹਨਾ, ਤੀਜੀ ਵਾਰੀ ਸਰਪੰਚ ਨੇ ਸਮਝਾਤਾ, ਅਸੀਂ ਵੀ ਸਮਝਾਤਾ, ਫਿਰ ਹੁਣ ਤਾਂ ਸਿਰਫ ਜੁੱਤੀ ਦੇ ਯਾਰ ਨੇ ਵੀ ਸਾਨੂੰ ਇੱਥੇ ਰਹਿਣ ਨਹੀਂ ਦਿੰਦਾ, ਇੰਨੀ ਗਰੰਟੀ ਦਾ ਰਹਿਣ ਨਹੀਂ ਦਿੰਦਾ।
ਪਿਆਰ ਨੂੰ ਨਹੀਂ ਸਰ ਮੰਨਦੇ, ਪਿਆਰ ਨੂੰ ਨਹੀਂ ਮੰਨਦੇ।
ਹਨਾ ਜੀ। ਬਾਲ ਮਾਤਾ ਬਹੁਤ ਵਧੀਆ। ਸਾਨੂੰ ਭਾਈ ਇਹਨਾਂ ਦੱਸ ਦਿਓ ਵੀ ਆ ਗਿਆ, ਮੈਂ ਆਪੇ ਪਾ ਲੈਣਾ, ਮੇਰੀ ਗਰੰਟੀ ਹੈ।
ਸਰ ਸਹੀ ਆ।
ਇਸ ਗੱਲ ਤੋਂ ਤੁਸੀਂ ਮੰਨਦੇ ਹੋ ਨਾ ਕਿ ਨਹੀਂ ਵੀ ਸਾਲਾ ਵੀ ਆ ਕੋਰਟ ਜਿਹੜਾ ਖਤਮ ਹੋਣਾ ਚਾਹੀਦਾ ਹੈਗਾ। ਤੁਹਾਨੂੰ ਆਹ ਦੇਖੋ ਛੋਟੇ ਛੋਟੇ ਬੱਚੇ ਹੈਗੇ।
ਹਾਂਜੀ ਹਾਂਜੀ ਹਾਂਜੀ।
ਫੇਰ ਤੁਹਾਡੇ ਹੀ ਬੱਚੇ ਹੈਗੇ, ਤੁਹਾਡਾ ਹੀ ਮਹੱਲਾ ਹੈਗਾ।
ਹਾਂਜੀ ਹਾਂਜੀ।
ਜੇ ਆਪਾਂ ਇਹੋ ਜਿਹਾ ਨਹੀਂ ਨੱਥ ਪਾਵਾਂਗੇ ਤਾਂ ਕਿੱਥੋਂ ਕਰਾਂਗੇ? ਪਿਆਰ ਨਾਲ ਵੀ ਸਮਝਾ ਕੇ ਦੇਖ ਲਿਆ, ਨਹੀਂ ਮੰਨਿਆ, ਹੈਨਾ। ਹੁਣ ਤਾਲਾ ਲੱਗਾ ਉੱਪਰ ਦੀ ਆ ਭੱਜ ਲਿਆ, ਭੱਜੇ ਕਿੱਥੋਂ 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 ਭੱਜਿਆ। ਸਰਪੰਚ ਨੂੰ ਤੂੰ ਖਿਲਾਣਾ ਹੈ ਨਾਲ ਮੇਰੇ।
ਇੱਕ ਮਿੰਟ।
ਹਾਂ, ਖਿਲਾਣਾ ਹੈਗਾ ਮੇਰੇ ਨਾਲ।
ਆਹ ਮੋਟਰਸਾਈਕਲ ਫੜ ਕੇ ਨਾ ਉਹ ਮੁੰਡੇ ਨੂੰ ਨਹੀਂ ਫੜ ਕੇ ਘਰ ਚੜਾ ਕੇ।
ਸੱਬਲ ਸੁੱਬਲ ਕੋਈ।
ਠੀਕ ਹੈ ਨਾ, ਜੇ ਕੋਈ ਲਿਖਾ ਪੜ੍ਹੀ ਕਰਨੀ ਮੇਰੇ ਤੋਂ ਕਰਾ ਲਿਓ, ਕੋਈ ਗੱਲ ਨਹੀਂ, ਪਰ ਇਹ ਨਹੀਂ ਵੀ ਇਹ ਮਾੜਾ ਕੰਮ ਕਰ। ਕੋਠੀ ਕਿੱਥੋਂ ਬਣਾ ਲੈਣੀ? ਸਾਡੇ ਤੋਂ ਅਗਲੇ ਕੋਠੀ ਬਣੀ ਨਹੀਂ ਗੀ। ਤੇ ਰੱਖੀਆਂ ਨੇ ਮੱਝਾਂ ਮੁੱਝਾਂ ਰੱਖੀਆਂ, ਰੱਖੀਆਂ ਨੇ ਮੱਝਾਂ ਮੁੱਝਾਂ ਰੱਖੀਆਂ। ਉਹੀ ਹੈ।
ਆਹੋ, ਤੇ ਮਾਵਾਂ ਰੋਂਦੀਆਂ, ਭੈਣਾਂ ਰੋਂਦੀਆਂ, ਜਿਹੜੇ ਨਸ਼ੇ ਕਰਦੇ ਵੇਖਦੇ।